ਹਫ਼ਤੇ ਵਿੱਚ ਜਦੋਂ ਹੀ ਬੱਚੇ ਕੁਛ ਨਾ ਕੁਛ ਨਵਾਂ ਖਾਣ ਦੀ ਜਿੱਦ ਕਰਦੇ ਆ ਤਾਂ ਆਪਾਂ ਨੂੰ ਵੀ ਹੁੰਦਾ ਕਿ ਕੁਛ ਵਧੀਆ ਬਣਾਈਏ ਤੇ ਜਲਦੀ ਜਿਹੜਾ ਬਣ ਕੇ ਤਿਆਰ ਹੋ ਜੇ। ਅੱਜ ਆਪਾਂ ਬਹੁਤ ਹੀ ਛੇਤੀ ਵਿੱਚ ਬਣਨ ਵਾਲੀ ਪਾਓ ਭਾਜੀ ਤਿਆਰ ਕਰਾਂਗੇ, ਜਿਹੜੀ ਕਿ ਬੜੇ ਸਾਦੇ ਜਿਹੇ ਤਰੀਕੇ ਨਾਲ ਬਣੂਗੀ ਤੇ ਟੇਸਟ ਇਹਦਾ ਲਾਜਵਾਬ ਹੋਊਗਾ, ਕਿਉਂਕਿ ਬਾਜ਼ਾਰ ਵਾਲੀਆਂ ਚੀਜ਼ਾਂ ਨਾਲੋਂ ਘਰ ਦੇ ਵਿੱਚ ਆਪਾਂ ਇਹੋ ਜਿਹੀਆਂ ਚੀਜ਼ਾਂ ਤਿਆਰ ਕਰੀਏ ਤਾਂ ਕਿਤੇ ਜ਼ਿਆਦਾ ਵਧੀਆ। ਸਮਾਨ ਤੁਸੀਂ ਵਿਹਲੇ ਟਾਈਮ ਵੀ ਕੱਟ ਸਕਦੇ ਹੋ ਜਾਂ ਤੁਸੀਂ ਜਦੋਂ ਹੀ ਤਿਆਰ ਕਰੋਗੇ ਇਹਨੂੰ ਨਾਲ ਨਾਲ ਕੱਟ ਲਿਓ। 15 ਤੋਂ 20 ਮਿੰਟਾਂ ਵਿੱਚ ਹੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਇਹਦੇ ਲਈ ਲਵਾਂਗੇ ਸਭ ਤੋਂ ਪਹਿਲਾਂ ਆਪਾਂ ਕੁੱਕਰ, ਕਿਉਂਕਿ ਇਹਨੂੰ ਅੱਜ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ। ਜ਼ਰੂਰਤ ਮੁਤਾਬਕ ਸਮਾਨ ਆਪਾਂ ਪਹਿਲਾਂ ਹੀ ਕੱਟ ਲਿਆ ਸੀ। ਫਿਰ ਇਹਦੇ ਵਿੱਚ ਆਪਾਂ ਅੱਧੀ ਕੜਛੀ ਪਾਵਾਂਗੇ ਤੇਲ ਦੀ, ਜਿੰਨਾ ਕੁ ਤੁਹਾਡਾ ਸਮਾਨ ਹੈ ਉਸ ਹਿਸਾਬ ਨਾਲ ਪਾ ਲਿਓ। ਜਦੋਂ ਹੀ ਤੇਲ ਹਲਕਾ ਜਿਹਾ ਗਰਮ ਹੋ ਗਿਆ, ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਆਪਾਂ ਬਟਰ, ਕਿਉਂਕਿ ਬਟਰ ਦੇ ਬਿਨਾਂ ਇਹ ਬਿਲਕੁਲ ਅਧੂਰੀ ਹੈ। ਫਿਰ ਇਹਦੇ ਵਿੱਚ ਪਾਵਾਂਗੇ ਜੀਰਾ। ਜਦੋਂ ਹੀ ਹਲਕਾ ਜਿਹਾ ਪੱਕ ਗਿਆ, ਇੱਕ ਚਮਚ ਭਰ ਕੇ ਪਾ ਦਿਓ ਅਦਰਕ ਲਸਣ ਦਾ ਪੇਸਟ। ਤੁਸੀਂ ਇਹਨੂੰ ਐਟ ਏ ਟਾਈਮ we piece ਕੇ ਪਾ ਸਕਦੇ ਹੋ, ਪਰ ਕੱਟ ਕੇ ਨਾ ਪਾਇਓ, ਕਿਉਂਕਿ ਇਹਦਾ ਟੇਸਟ ਇਹਦੇ ਵਿੱਚ ਇਸੇ ਤਰ੍ਹਾਂ ਹੀ ਆਉਂਦਾ। ਕੱਟਣ ਵਿੱਚ ਪੀਸ ਜੇ ਆ ਜਾਂਦੇ ਆ, ਫਿਰ ਬੱਚੇ ਖਾਂਦੇ ਨਹੀਂ। ਜਦੋਂ ਹੀ ਹਲਕਾ ਜਿਹਾ ਪੱਕ ਗਿਆ, ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦਿਓ ਤੁਸੀਂ 2 ਪਿਆਜ਼, 3-4 ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਇਹਨੂੰ ਹੌਲੀ-ਹੌਲੀ ਪਕਾਉਣਾ ਸ਼ੁਰੂ ਕਰ ਦਿਓ। ਜਿਹਨੂੰ ਜਿਹਨੂੰ ਵੀ ਪਾਓ ਭਾਜੀ ਪਸੰਦ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਮੇਰੇ ਭੈਣ ਭਰਾਓ ਜ਼ਰੂਰ ਦੱਸਿਓ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਦੋਂ ਹੀ ਪਿਆਜ਼ ਹਲਕੇ ਜਿਹੇ ਪੱਕੇ, ਇੱਕਦਮ ਸਾਰਾ ਸਮਾਨ ਨਹੀਂ ਪਕਾਉਣਾ, ਨਾਲ ਨਾਲ ਪਕਾਉਂਦੇ ਜਾਵਾਂਗੇ। ਫਿਰ ਆਪਾਂ ਤਿੰਨੋਂ ਰੰਗਾਂ ਦੀ ਪਾਈ ਇਹਦੇ ਵਿੱਚ ਸ਼ਿਮਲਾ ਮਿਰਚ, ਜਿਹਨੂੰ ਬਿਲਕੁਲ ਬਰੀਕ ਕੱਟ ਲਿਆ। ਤੁਸੀਂ ਇਕੱਲੀ ਹਰੀ ਮਿਰਚ ਵੀ ਪਾ ਸਕਦੇ ਹੋ, ਕਿਉਂਕਿ ਆਮ ਤੌਰ ਤੇ ਆਪਣੇ ਘਰ ਦੇ ਵਿੱਚ ਉਹੀ ਹੁੰਦੀ ਹੈ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਦੇਖੋ ਜਦੋਂ ਹੀ ਇਹਨੇ ਤੇਲ ਜਿਹਾ ਛੱਡਤਾ, ਇਹਨੂੰ ਪੱਕਦੀ ਨੂੰ ਇੱਥੇ 2 ਤੋਂ 3 ਮਿੰਟ ਹੋ ਗਏ। ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ। ਤਿੰਨ ਵੱਡੇ ਸਾਈਜ਼ ਦੇ ਟਮਾਟਰ ਸੀ ਜਿਨ੍ਹਾਂ ਨੂੰ ਆਪਾਂ ਬਿਲਕੁਲ ਬਰੀਕ ਕੱਟਿਆ ਗਿਆ। ਟਮਾਟਰਾਂ ਦਾ ਟੇਸਟ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ, ਇਸ ਲਈ ਇਹ ਥੋੜ੍ਹੇ ਜਿਹੇ ਜ਼ਿਆਦਾ ਪੈਂਦੇ ਆ। ਇਹਨਾਂ ਨੂੰ ਪਾਉਣ ਸਾਰ ਹੀ ਤੁਸੀਂ ਜ਼ਰੂਰਤ ਮੁਤਾਬਕ ਪਾ ਦਿਓ ਨਮਕ, ਕਿਉਂਕਿ ਇਹਦੇ ਨਾਲ ਇਹ ਬੜੀ ਛੇਤੀ ਮੈਸ਼ ਹੁੰਦੇ ਆ। ਇੱਥੇ ਇਹਨਾਂ ਚੀਜ਼ਾਂ ਨੂੰ ਤੁਸੀਂ ਬੜੀ ਚੰਗੀ ਤਰ੍ਹਾਂ ਪਕਾਉਣਾ ਹੈ। ਜਦੋਂ ਹੀ ਇਹਨੂੰ ਪੱਕਦੀ ਨੂੰ 4 ਤੋਂ 5 ਮਿੰਟ ਹੋ ਗਏ, ਟਮਾਟਰ ਮੈਸ਼ ਹੋ ਗਏ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਮਸਾਲੇ। ਲਾਸਟ ਤੱਕ ਕੀ ਕੀ ਪਾਉਣਾ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਜਾਊਂਗੀ, ਵੀਡੀਓ ਫੁੱਲ ਜ਼ਰੂਰ ਦੇਖਿਓ। ਇਹਦੇ ਵਿੱਚ 2 ਚਮਚ ਭਰ ਕੇ ਪਾਵਾਂਗੇ ਧਨੀਏ ਪਾਊਡਰ ਦੇ, ਇਹਦੇ ਵਿੱਚ ਜਿਹੜੀ ਖੁਸ਼ਬੂ ਹੈ ਤੇ ਸਵਾਦ ਹੈ ਉਹ ਵੱਖਰਾ ਹੀ ਆਉਂਦਾ। 1 ਚਮਚ ਪਾਇਆ ਆਪਾਂ ਰੰਗ ਵਾਲੀ ਦੇਗੀ ਮਿਰਚ ਦਾ, ਪੌਣਾ ਕੁ ਚਮਚ ਪਾਇਆ ਹਲਦੀ ਦਾ ਤੇ ਅੱਧਾ ਚਮਚ ਇਹਦੇ ਵਿੱਚ ਆਪਾਂ ਤਿੱਖੀ ਮਿਰਚ ਵੀ ਮਿਕਸ ਕੀਤੀ ਹੈ। ਤੇ ਬਿਲਕੁਲ ਲਾਸਟ ਤੇ 1 ਚਮਚ ਪਾਵਾਂਗੇ ਪਾਓ ਭਾਜੀ ਮਸਾਲਾ, ਕਿਉਂਕਿ ਇਹਦੇ ਬਿਨਾਂ ਇਹਦਾ ਟੇਸਟ ਨਹੀਂ ਆਉਂਦਾ, ਇਸ ਕਰਕੇ ਤੁਹਾਨੂੰ ਪਾਉਣਾ ਹੀ ਪਊਗਾ। ਕਿਸੇ ਵੀ ਬ੍ਰਾਂਡ ਦਾ ਤੁਸੀਂ ਇਹ ਮਸਾਲਾ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗਲਾਸ ਦਾ ਚੌਥਾ ਹਿੱਸਾ ਪਾ ਦਾਂਗੇ ਪਾਣੀ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਮਸਾਲਿਆਂ ਨੂੰ 5-6 ਮਿੰਟ ਲਈ ਲਗਾਤਾਰ ਪਕਾ ਲਾਂਗੇ। ਜਦੋਂ ਹੀ ਇਹਨਾਂ ਨੇ ਆਪਣਾ ਤੇਲ ਛੱਡਤਾ, ਫਿਰ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਸਬਜ਼ੀਆਂ। ਸਭ ਤੋਂ ਪਹਿਲਾਂ ਪਾਵਾਂਗੇ ਗੋਭੀ, ਗਾਜਰ, ਕਿਉਂਕਿ ਅੱਜ ਕੱਲ੍ਹ ਫੁੱਲ ਆ ਰਹੀ ਹੈ।
ਤੇ ਇਹ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਨਾਲ ਹੀ ਇਹਦਾ ਸਵਾਦ ਵੱਧਦਾ। ਇਹਦੇ ਵਿੱਚ ਇੱਕ ਆਲੂ ਪਾਉਣਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਇਹ ਗਾੜ੍ਹੀ ਜਿਹੀ ਬਣ ਜਾਂਦੀ ਹੈ। ਫਿਰ ਪਾਵਾਂਗੇ ਆਪਾਂ ਮਟਰ। ਮਟਰ ਆਪਣੇ ਬਿਲਕੁਲ ਤਾਜ਼ੇ ਹੈ। ਅੱਧਾ ਕੁ ਪਾਵਾਂਗੇ ਆਪਾਂ ਚੁਕੰਦਰ ਦਾ ਪੀਸ, ਜਿਹਨੂੰ ਕਿ ਬੀਟ ਰੂਟ ਕਹਿੰਦੇ ਆ। ਇਹਦੇ ਨਾਲ ਕਲਰ ਬੜਾ ਹੀ ਵਧੀਆ ਆਉਂਦਾ। ਆਲੂ ਤੇ ਚੁਕੰਦਰ ਇਹਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਹੈ। ਫਿਰ ਆਪਾਂ 3 ਗਲਾਸ ਪਾਣੀ ਨੂੰ ਕਰ ਲਿਆ ਸੀ ਗਰਮ ਤੇ ਇਹਦੇ ਵਿੱਚ ਪਾ ਦਾਂਗੇ। ਪਾਣੀ ਗਰਮ ਆਪਾਂ ਇਸ ਲਈ ਕੀਤਾ ਸੀ ਤਾਂ ਕਿ ਇਹਦਾ ਕੁਕਿੰਗ ਪ੍ਰੋਸੀਜਰ ਹੈ ਜਿਹੜਾ ਬਿਲਕੁਲ ਨਾ ਰੁਕੇ, ਜਲਦੀ ਜਲਦੀ ਬਣ ਕੇ ਤਿਆਰ ਹੋ ਜੇ। ਪਾਣੀ ਇਹਦੇ ਵਿੱਚ ਤੁਸੀਂ ਇੰਨਾ ਕੁ ਪਾਉਣਾ ਹੈ ਜਿੰਨਾ ਕਿ ਵਿੱਚ ਸਬਜ਼ੀਆਂ ਜਿਹੜੀਆਂ ਬਿਲਕੁਲ ਡਿੱਪ ਹੋ ਜਾਣ, ਇਸ ਤਰ੍ਹਾਂ। ਉਸ ਤੋਂ ਬਾਅਦ ਕੁੱਕਰ ਨੂੰ ਕਰ ਦਿਓ ਬੰਦ ਤੇ ਇਹਦੀਆਂ 5-6 ਵਿਸਲਾਂ ਲਗਾ ਲਿਓ ਤਾਂ ਕਿ ਸਬਜ਼ੀਆਂ ਜਿਹੜੀਆਂ ਚੰਗੀ ਤਰ੍ਹਾਂ ਪੱਕ ਜਾਣ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਕੁੱਕਰ ਖੋਲੋਗੇ, ਸਾਰੀਆਂ ਸਬਜ਼ੀਆਂ ਬਿਲਕੁਲ ਬਣ ਕੇ ਤਿਆਰ ਹੈ। ਕਿੰਨਾ ਸੋਹਣਾ ਇਹਦਾ ਕਲਰ ਆਇਆ ਦੇਖੋ। ਉਸ ਤੋਂ ਬਾਅਦ ਕੋਈ ਵੀ ਲੈ ਲਿਓ ਤੁਸੀਂ ਮੈਸ਼ਰ, ਹੈਂਡੀ ਵਗੈਰਾ ਨਾਲ ਇਹਨੂੰ ਬਿਲਕੁਲ ਗ੍ਰਾਈਂਡ ਨਾ ਕਰਿਓ, ਨਹੀਂ ਤਾਂ ਇਹ ਬਿਲਕੁਲ ਵਧੀਆ ਨਹੀਂ ਬਣਨੀ। ਕੋਈ ਵੀ ਮੈਸ਼ਰ ਨਾਲ ਇਹਨੂੰ ਹਲਕਾ ਹਲਕਾ ਤੁਸੀਂ ਦਬਾ ਦੇਣਾ, ਕਿਉਂਕਿ ਸਬਜ਼ੀਆਂ ਆਪਣੀਆਂ ਬਿਲਕੁਲ ਪੱਕ ਕੇ ਤਿਆਰ ਹੈ। ਨਾਲ ਨਾਲ ਹੀ ਤੁਸੀਂ ਗੈਸ ਨੂੰ ਚਲਾ ਦਿਓ ਤੇ ਇਹ ਪੱਕਦੀ ਵੀ ਰਹੂਗੀ। 10 ਤੋਂ 15 ਮਿੰਟ ਇਹਨੂੰ ਬਾਅਦ ਵਿੱਚ ਆਪਾਂ ਓਪਨ 'ਚ ਪਕਾਵਾਂਗੇ। ਗੈਸ ਦੀ ਫਲੇਮ ਇੱਥੇ ਸਲੋ ਰੱਖਣੀ ਹੈ, ਹੌਲੀ ਹੌਲੀ ਪਕਾਉਣਾ ਹੈਗਾ। ਉਸ ਤੋਂ ਬਾਅਦ ਇੱਕ ਚਮਚ ਹੋਰ ਪਾਵਾਂਗੇ ਪਾਓ ਭਾਜੀ ਮਸਾਲੇ ਦਾ। ਇਹ ਮਸਾਲਾ ਇੱਕ ਚਮਚ ਲਾਸਟ ਤੇ ਇਸ ਲਈ ਪਾਇਆ ਕਿਉਂਕਿ ਇੱਥੇ ਵੱਖਰੀ ਖੁਸ਼ਬੂ ਤੇ ਵੱਖਰਾ ਸਵਾਦ ਦਿੰਦਾ। ਦੋ ਨਿੰਬੂਆਂ ਦਾ ਪਾ ਦਾਂਗੇ ਰਸ, ਕਿਉਂਕਿ ਇਹਦੇ ਨਾਲ ਹਲਕੀ ਜਿਹੀ ਖਟਾਸ ਆਉਂਦੀ ਹੈ ਤੇ ਚਟਪਟੀ ਬਣਦੀ ਹੈ। ਉੱਪਰ ਦੀ ਪਾ ਦਾਂਗੇ ਹਰਾ ਹਰਾ ਧਨੀਆ ਤੇ ਚੰਗੀ ਤਰ੍ਹਾਂ ਕਰਾਂਗੇ ਮਿਕਸ। ਇਹਨੂੰ ਪੱਕਦੀ ਨੂੰ ਇੱਥੇ 15 ਕੁ ਮਿੰਟ ਹੋ ਗਏ ਤੇ ਹੁਣ ਗੈਸ ਨੂੰ ਕਰਾਂਗੇ ਬੰਦ ਤੇ ਮਜ਼ੇਦਾਰ ਜਿਹੀ ਭਾਜੀ ਬਣ ਕੇ ਤਿਆਰ ਹੈ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਨਾਲ ਇਹਦੇ ਮਜ਼ੇਦਾਰ ਜੇ ਪਾਓ ਬਣਾਉਣੇ ਆ ਤਾਂ ਫਿਰ ਸਿੱਧੇ ਤਵੇ ਦੇ ਉੱਪਰ ਪਾਓ ਬਟਰ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਭਾਜੀ ਮਸਾਲਾ ਤੇ ਉੱਪਰ ਇਹਦੇ ਪਾਓ ਰੱਖ ਕੇ ਬਟਰ ਵਗੈਰਾ ਚੰਗੀ ਤਰ੍ਹਾਂ ਲਗਾ ਕੇ ਹੱਥਾਂ ਨਾਲ ਪ੍ਰੈਸ ਕਰ ਲਿਓ ਤੇ ਇਹਨੂੰ 1 ਮਿੰਟ ਲਈ ਸਲੋ ਫਲੇਮ ਤੇ ਪਕਾ ਲਿਓ। ਇਹ ਬਹੁਤ ਛੇਤੀ ਬਣ ਕੇ ਤਿਆਰ ਹੁੰਦੇ ਨੇ ਤੇ ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਈ, ਬਾਰ-ਬਾਰ ਬਣਾਓਗੇ। ਇਹਨੂੰ ਤੁਸੀਂ 1-2 ਦਿਨ ਸਟੋਰ ਕਰਕੇ ਵੀ ਰੱਖ ਸਕਦੇ ਹੋ, ਕਿਉਂਕਿ ਘਰ ਦੀਆਂ ਸਬਜ਼ੀਆਂ ਇਹਨਾਂ ਦੇ ਸਵਾਦ ਵਿੱਚ ਕੋਈ ਫਰਕ ਨਹੀਂ ਪੈਂਦਾ। ਹੁਣ ਮਜ਼ੇਦਾਰ ਜਿਹੀ ਪਾਓ ਭਾਜੀ ਬਣਾ ਕੇ ਜ਼ਰੂਰ ਖਾਇਓ। ਧੰਨਵਾਦ।